ਮੁਕੇਰੀਆਂ 'ਚ SBI ਬੈਂਕ 'ਚ ਪੈਸੇ ਜਮ੍ਹਾਂ ਕਰਵਾਉਣ ਆਏ ਇੱਕ ਬਜ਼ੁਰਗ ਤੋਂ ਠੱਗ ਵਿਅਕਤੀ ਨੇ 52,000 ਰੁਪਏ ਠੱਗ ਲਏ ਤੇ ਫਰਾਰ ਹੋ ਗਿਆ। ਬਦਲੇ 'ਚ ਬਾਪੂ ਨੂੰ ਕਾਗਜ਼ਾਂ ਦੇ 3 ਲੱਖ ਰੁਪਏ ਦੇ ਗਿਆ। ਉਕਤ ਸਾਰੀ ਵਾਰਦਾਤ ਬੈਂਕ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋਈ ਹੈ, ਜਿਸ 'ਚ ਇੱਕ ਵਿਅਕਤੀ ਬਜ਼ੁਰਗ ਕੋਲ ਬੈਠਾ ਨਜ਼ਰ ਆ ਰਿਹਾ ਹੈ। ਬਜ਼ੁਰਗ ਨੇ ਦੱਸਿਆ ਕਿ ਜਦੋਂ ਪੈਸੇ ਜਮ੍ਹਾਂ ਕਰਵਾਉਣ ਆਇਆ ਤਾਂ ਇਸ ਦੌਰਾਨ ਇੱਕ ਵਿਅਕਤੀ ਨੇ ਉਸ ਕੋਲ ਆ ਕੇ ਗੱਲਾਂ 'ਚ ਲੈ ਕੇ ਉਸਦੇ ਪੈਸੇ ਜਮ੍ਹਾਂ ਕਰਵਾਉਣ ਦੀ ਗੱਲ ਕਹੀ ਤੇ ਕਿਹਾ ਕਿ ਉਸਦੇ 3 ਲੱਖ ਰੁਪਏ ਸਾਂਭ ਲਓ, ਹੁਣ ਉਹ ਪੈਸੇ ਜਮ੍ਹਾਂ ਕਰਵਾ ਕੇ ਆਉਂਦਾ ਹੈ, ਪਰ ਵਾਪਸ ਨਹੀਂ ਆਇਆ, ਜਿਸ ਤੋਂ ਬਾਅਦ ਸਾਰੀ ਵਾਰਦਾਤ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ। ਬਹਰਹਾਲ ਪੁਲਿਸ ਨੇ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਚੋਰੀ ਕਰ ਲਏ ਪੈਸੇ ਮੇਰੇ ਕੋਲ।
ਉਹ ਕਿਸ ਤਰ੍ਹਾਂ ਜੀ?
ਉਹ ਮੇਰੇ ਕੋਲ ਲੈ ਲਏ ਉਹਨਾਂ ਨੇ ਪੈਸੇ ਤੇ ਆਪਣਾ ਮੈਨੂੰ 3 ਲੱਖ ਰੁਪਇਆ ਦੇ ਗਏ। ਕਹਿੰਦੇ ਅਸੀਂ ਪੈਸੇ ਜਮ੍ਹਾਂ ਕਰਾ ਕੇ ਆਉਂਦੇ ਹਾਂ ਤੇ ਫਿਰ ਪੈਸੇ ਤੁਹਾਨੂੰ ਦੇ ਦਿੰਦੇ ਹਾਂ ਅਸੀਂ। ਮੇਰੇ ਕੋਲ ਪੈਸੇ ਲੈ ਕੇ ਨਾ।
ਤੇ ਤੁਹਾਡੇ ਕੋਲ ਕਿੱਦਾਂ ਪੈਸੇ ਲਏ ਇਹਨਾਂ ਨੇ?
ਉਹ ਕਹਿੰਦੇ ਅਸੀਂ ਆਹ 3 ਲੱਖ ਰੁਪਇਆ ਲਓ ਤੇ ਅਸੀਂ ਜੋ ਹੈ ਫਿਰ ਲੈ ਕੇ ਆਉਂਦੇ ਹਾਂ ਤੇ ਅਸੀਂ ਪੈਸੇ ਜਮ੍ਹਾਂ ਕਰਾ ਕੇ ਫਿਰ ਆ ਕੇ ਤੁਹਾਨੂੰ ਪੈਸੇ ਦੇ ਦਿੰਦੇ ਹਾਂ। ਜੋ ਆ ਮੇਰੇ ਕੋਲ ਆਹ 3 ਲੱਖ ਰੁਪਇਆ ਦੇ ਗਏ ਤੇ ਆਪ ਨੱਸੇ ਹੋ।
ਇਹ ਫਿਰ 3 ਲੱਖ ਨਿਕਲੇ ਵਿੱਚੋਂ?
ਇਹ ਕਾਗਜ਼ ਹੈ ਸਰ।
ਇਹ ਕੀ ਨਿਕਲਿਆ ਵਿੱਚੋਂ ਫਿਰ?
ਇਹ ਕਾਗਜ਼ ਹੈ।
ਅੱਛਾ, ਕਾਗਜ਼।
ਨੋਟੋਂ ਦੀ ਤਰ੍ਹਾਂ ਬਣਾਏ ਹੈ।
ਠੀਕ ਹੈ, ਤੇ ਪੈਸੇ ਤੁਹਾਡੇ ਕੋਲ ਅੰਦਰੋਂ ਲਏ ਜਾਂ ਬਾਹਰੋਂ ਲਏ?
ਮੇਰੇ ਕੋਲ ਪੈਸੇ ਅੰਦਰੋਂ ਲਏ ਆ, ਇੱਥੇ ਆ ਗਿਆ 3 ਲੱਖ ਮੈਨੂੰ ਫੜਾ ਗਏ।
ਇਹ ਕੀ ਕਹਿੰਦੇ ਵੀ 3 ਲੱਖ, ਇਹ ਕਹਿੰਦੇ ਕੀ ਕਰੋ?
ਇਹ ਕਹਿੰਦੇ 3 ਲੱਖ ਰੱਖੋ ਤੇ ਅਸੀਂ ਆਹ 52,000 ਰੁਪਇਆ ਜਮ੍ਹਾਂ ਕਰਾ ਜਾਂਦੇ ਹਾਂ, ਫਿਰ ਆ ਕੇ ਆਹ ਲੈ ਜਾਂਦੇ ਹਾਂ ਅਸੀਂ।
ਮੁੜ ਕੇ ਆਏ ਫਿਰ?
ਤੇ ਮੁੜ ਕੇ ਆਏ ਨਹੀਂ। ਉਹ ਦੂਜਾ ਜਿਹੜਾ ਇੱਕ ਮੋਟਾ ਮੇਰੇ ਨਾਲ ਬੰਦਾ ਬੈਠਾ ਸੀ, ਉਹ ਕਹਿੰਦਾ ਮੈਂ ਇਹਨੂੰ ਬੱਸ ਤੇ ਚੜ੍ਹਾਇਆ ਨਾ, ਫਿਰ ਮੈਂ ਤੁਹਾਨੂੰ ਆ ਕੇ ਲੈ ਲੈਣਾ ਤੇ ਪੈਸੇ। ਲੈ ਕੇ ਚਲੇ ਗਏ।
ਹਾਂਜੀ, ਇਹਦੀ ਇਤਲਾਹ ਕਿਤੇ ਦਿੱਤੀ ਪੁਲਿਸ ਪ੍ਰਸ਼ਾਸਨ ਨੂੰ?
ਨਹੀਂ, ਮੈਂ ਉਹ ਪੁਲਿਸ ਵਿੱਚ ਗਿਆ ਸੀ। ਉੱਥੋਂ ਹੁਣ ਮੈਂ, ਉਹ ਕਹਿੰਦੇ ਉਹ ਬੰਦਾ ਨਾਲ ਲੈ ਜਾਓ, ਉੱਥੇ ਫੋਟੋ ਜਿਹੜੀ ਹੈ ਉਹ ਕੈਮਰੇ ਚੈੱਕ ਕਰਕੇ ਆਓ। ਹੁਣ ਮੈਂ ਫਿਰ ਉਹਨਾਂ ਨਾਲ ਚੱਲਿਆ, ਪੁਲਿਸ ਵਾਲਾ ਆਦਮੀ ਮੇਰੇ ਨਾਲ ਆਇਆ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੈਂ ਹੁਣ ਕੀ ਕਹਿਣਾ, ਮੈਂ ਤੇ ਮੈਨੂੰ ਪੈਸੇ ਮਿਲ ਜਾਣ ਵੀ ਠੀਕ ਹੈ, ਨਹੀਂ ਤੇ ਮੈਨੂੰ ਗੋਲੀ ਮਾਰ ਕੇ ਮਾਰ ਦੇਣ, ਮੈਂ ਘਰ ਨਹੀਂ ਜਾਣਾ। ਜਾਂ ਇਹ ਬੈਂਕ ਵਾਲੇ ਮਾਰ ਦੇਣ ਜਾਂ ਪੁਲਿਸ ਵਾਲੇ ਮਾਰ ਦੇਣ।
ਮੁਕੇਰੀਆਂ 'ਚ SBI ਬੈਂਕ 'ਚ ਪੈਸੇ ਜਮ੍ਹਾਂ ਕਰਵਾਉਣ ਆਏ ਇੱਕ ਬਜ਼ੁਰਗ ਤੋਂ ਠੱਗ ਵਿਅਕਤੀ ਨੇ 52,000 ਰੁਪਏ ਠੱਗ ਲਏ ਤੇ ਫਰਾਰ ਹੋ ਗਿਆ। ਬਦਲੇ 'ਚ ਬਾਪੂ ਨੂੰ ਕਾਗਜ਼ਾਂ ਦੇ 3 ਲੱਖ ਰੁਪਏ ਦੇ ਗਿਆ। ਉਕਤ ਸਾਰੀ ਵਾਰਦਾਤ ਬੈਂਕ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋਈ ਹੈ, ਜਿਸ 'ਚ ਇੱਕ ਵਿਅਕਤੀ ਬਜ਼ੁਰਗ ਕੋਲ ਬੈਠਾ ਨਜ਼ਰ ਆ ਰਿਹਾ ਹੈ। ਬਜ਼ੁਰਗ ਨੇ ਦੱਸਿਆ ਕਿ ਜਦੋਂ ਪੈਸੇ ਜਮ੍ਹਾਂ ਕਰਵਾਉਣ ਆਇਆ ਤਾਂ ਇਸ ਦੌਰਾਨ ਇੱਕ ਵਿਅਕਤੀ ਨੇ ਉਸ ਕੋਲ ਆ ਕੇ ਗੱਲਾਂ 'ਚ ਲੈ ਕੇ ਉਸਦੇ ਪੈਸੇ ਜਮ੍ਹਾਂ ਕਰਵਾਉਣ ਦੀ ਗੱਲ ਕਹੀ ਤੇ ਕਿਹਾ ਕਿ ਉਸਦੇ 3 ਲੱਖ ਰੁਪਏ ਸਾਂਭ ਲਓ, ਹੁਣ ਉਹ ਪੈਸੇ ਜਮ੍ਹਾਂ ਕਰਵਾ ਕੇ ਆਉਂਦਾ ਹੈ, ਪਰ ਵਾਪਸ ਨਹੀਂ ਆਇਆ, ਜਿਸ ਤੋਂ ਬਾਅਦ ਸਾਰੀ ਵਾਰਦਾਤ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ। ਬਹਰਹਾਲ ਪੁਲਿਸ ਨੇ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।